ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੱਡਾ ਐਕਸ਼ਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਜਿੱਥੇ ਵੀ ਕੋਈ ਸਮਾਗਮ ਹੁੰਦਾ ਹੈ, ਜਿੱਥੇ ਵੀ ਕਿਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਹੁੰਦੀ ਹੈ, ਜਦੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪੁੱਛਿਆ ਜਾਂਦਾ ਹੈ ਕਿ ਰੰਗ ਬਰੰਗੀਆਂ ਮੱਛੀਆਂ ਤੇ ਵੱਡੇ ਮਗਰਮੱਛ ਕਦੋਂ ਜੇਲ੍ਹ ਦੀ ਹਵਾ ਖਾਣਗੇ, ਜਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia Nabha ਦੀ ਨਵੀਂ ਜੇਲ੍ਹ ਦੀ ਹਵਾ ਛਕ ਰਿਹਾ ਹੈ, ਹੱਥ ਪੱਲੇ ਮਾਰੇ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਅਸੀਂ ਜਿਹਨੂੰ ਵੀ ਹੱਥ ਪਾਉਂਦੇ ਹਾਂ, ਪੱਕੇ ਪੈਰੀਂ ਹੱਥ ਪਾਉਂਦੇ ਹਾਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵਾਰ-ਵਾਰ ਕਹਿਣਾ, ਰੰਗ ਬਰੰਗੀਆਂ ਮੱਛੀਆਂ, ਵੱਡੇ ਮਗਰਮੱਛ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਿਲਣਗੇ, ਚਾਹੇ ਉਹ ਵੱਡੇ ਆਗੂ ਕਾਂਗਰਸ ਪਾਰਟੀ ਦੇ ਹੋਣ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੋਣ। ਇਹਦੇ ਵਿੱਚ ਕੋਈ ਝੂਠ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਦਬਦਬੇ ਤੋਂ, ਦਬਾਅ ਤੋਂ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੀਆਂ ਜਿੰਨੀਆਂ ਵੀ ਪਾਰਟੀਆਂ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ ਸਾਰੇ ਸਹਿਮੇ ਹੋਏ ਨੇ, ਸਾਰੇ ਡਰੇ ਹੋਏ ਨੇ। ਕੋਈ ਵੀ ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਟੀਕਾ ਟਿੱਪਣੀ ਨਹੀਂ ਕਰਦਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵਿਰੋਧ ਨਹੀਂ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਜੇਕਰ ਧਨਾਢ ਬੰਦੇ ਯਾਨੀ ਕਿ ਸਿਆਸੀ ਆਗੂ Bikram Majithia ਤੇ ਵੱਡੀ ਕਾਰਵਾਈ ਕਰ ਸਕਦਾ ਹੈ, ਤਾਂ ਫਿਰ ਆਮ ਆਮ ਜਿਹੜੇ ਛੋਟੇ-ਮੋਟੇ ਲੀਡਰ ਨੇ, ਇਹ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਘੜੇ ਦੀ ਮੱਛੀ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਡਰ ਜਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਸਹੀ ਕਰ ਰਹੇ ਨੇ ਜੋ ਸਾਨੂੰ ਦੇਸ਼ ਦਾ ਸੰਵਿਧਾਨ ਕਹਿੰਦਾ ਹੈ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਚਾਹੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਨੇ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ, ਚਾਹੇ ਭਾਰਤੀ ਜਨ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਦੇ ਮੰਤਰੀ ਜਾਂ ਵਿਧਾਇਕ ਸਾਬਕਾ ਜੋ ਵੀ ਨੇ, ਉਹ ਆਮ ਸੀ, ਲੇਕਿਨ ਜਦੋਂ ਸੱਤਾ ਦੇ ਵਿੱਚ ਆਏ ਉਹਨਾਂ ਨੇ ਫੈਕਟਰੀਆਂ ਲਾਈਆਂ, ਉਹਨਾਂ ਨੇ ਸਕੂਲ ਬਣਾਏ, ਉਹਨਾਂ ਨੇ ਜਿਹੜਾ ਹੈ ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਜੋੜਿਆ, ਉਹਨਾਂ ਦੀਆਂ ਕੋਠੀਆਂ ਕਰੋੜਾਂ ਰੁਪਏ ਦੀਆਂ ਨੇ। ਤੇ ਵੈਸੇ ਕਹਿੰਦੇ ਸੀ ਕਿ ਟੈਂਟ ਲਾਉਂਦੇ ਹੁੰਦੇ ਸੀ। ਭਾਈ ਟੈਂਟ ਲਾਉਣ ਵਾਲਾ ਬੰਦਾ ਜਾਂ ਤਾਂ ਉਹ ਸਰਕਾਰੀ ਜੌਬ ਕਰਦਾ ਹੋਵੇ, ਸਰਕਾਰੀ ਜੌਬ ਵਾਲਾ ਵੀ ਐਨੇ ਪੈਸੇ ਨਹੀਂ ਬਣਾ ਸਕਦਾ, ਤੇ ਫਿਰ ਉਹਨਾਂ ਨੇ ਕਰੋੜਾਂ ਰੁਪਏ ਦੇ ਬੰਗਲੇ ਕਿਵੇਂ ਬਣਾ ਲਏ? ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਇਹਨਾਂ ਦੇ ਘਰਾਂ ਦੇ ਵਿੱਚ ਦੀਪਮਾਲਾ ਕਿਉਂ? ਕਿਉਂਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਵੀ ਹੈ, ਕੁੱਟਿਆ ਵੀ ਹੈ ਅਤੇ ਦੂਸਰਾ ਸਤਤ ਇਹਨਾਂ ਤੇ ਰਾਜ ਵੀ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ Bhagwant Mann ਕਹਿੰਦੇ ਨੇ ਕਿ ਇਹਨਾਂ ਨੇ ਤਾਂ ਵਾਰੀਆਂ ਬੰਨ੍ਹੀਆਂ ਹੋਈਆਂ ਸੀ, ਕਦੇ ਨੀਲੇ ਆ ਜਾਂਦੇ ਸੀ, ਕਦੇ ਚਿੱਟੇ ਆ ਜਾਂਦੇ ਸੀ, ਕਦੇ ਚਿੱਟੇ ਆ ਜਾਂਦੇ ਸੀ, ਕਦੇ ਨੀਲੇ ਆਉਂਦੇ ਸੀ। ਆਹ ਹੁਣ ਤੀਜਾ ਫਰੰਟ ਆਇਆ ਹੈ ਤੇ ਚੀਕਾਂ ਪੈ ਗਈਆਂ ਨੇ ਤੇ ਇਹਨਾਂ ਨੂੰ ਲੱਭਿਆਂ ਥਾਂ ਨਹੀਂ ਲੱਭਣੀ।
ਪਿਛਲੇ ਦਿਨਾਂ ਦੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀ ਸੁਖਪਾਲ ਸਿੰਘ ਖਹਿਰਾ ਵੱਲੋਂ ਕਿ ਮੇਰੇ ਖਾਸਮ ਖਾਸ ਬੰਦਿਆਂ ਦੇ ਕੋਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਕੀ ਕਰ ਰਹੇ ਨੇ? ਪੁੱਛਗਿੱਛ ਕਰ ਰਹੇ ਨੇ। ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਹਰ ਰੋਜ਼ ਦੂਜੇ ਤੀਜੇ ਦਿਨ ਬੁਲਾਇਆ ਜਾਂਦਾ ਹੈ, ਤਾਂ ਅਚਨਚੇਤ ਸੁਖਪਾਲ ਸਿੰਘ ਖਹਿਰਾ ਅਤੇ ਉਸ ਦਾ ਲੜਕਾ ਅੰਡਰਗਰਾਉਂਡ ਹੋ ਜਾਂਦੇ ਨੇ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਪਾਈ ਸੀ, ਉਹਦੇ ਵਿੱਚ ਲਿਖੀ ਗੱਲ ਸੀ, ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਹਵਾਲੇ ਨੂੰ ਲੈ ਕੇ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦਾ ਸੁਪਰੀਮੋ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਮੇਰੇ ਤੇ ਕਾਰਵਾਈ ਕਰਨ ਜਾ ਰਹੇ ਨੇ। ਭਾਈ ਸੁਖਪਾਲ ਸਿੰਘ ਖਹਿਰਾ ਨੂੰ ਡਰ ਕਾਹਦਾ? ਜੇਕਰ ਉਹਦੇ ਕੋਲੋਂ ਆਮਦਨ ਨਾਲੋਂ ਵੱਧ ਜਾਇਦਾਦ ਨਹੀਂ, ਜੇ ਉਸਨੇ ਪੁੱਠੇ ਸਿੱਧੇ ਹੱਥ ਨਹੀਂ ਮਾਰ ਕੇ ਪੈਸਾ ਇਕੱਠਾ ਕੀਤਾ, ਜੇਕਰ ਉਸਨੇ ਲੁੱਟਿਆ ਨਹੀਂ, ਕੁੱਟਿਆ ਨਹੀਂ, ਕਸੁੱਟਿਆ ਨਹੀਂ, ਤਾਂ ਫਿਰ ਸੁਖਪਾਲ ਸਿੰਘ ਖਹਿਰਾ ਨੂੰ ਡਰ ਕਾਹਦਾ? ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਨਾ ਤਾਂ ਕਾਂਗਰਸ ਪਾਰਟੀ ਦੀ ਹਾਈਕਮਾਨ ਬੋਲੀ, ਨਾ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ, ਪਾਰਟੀ ਪ੍ਰਧਾਨ ਰਾਜਾ ਵੜਿੰਗ, ਪ੍ਰਗਟ ਸਿੰਘ, ਸੁਖਜਿੰਦਰ ਸਿੰਘ ਰੰਧਾਵਾ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਇਹਨਾਂ ਦੇ ਵਿੱਚੋਂ ਕੋਈ ਨਹੀਂ ਬੋਲਿਆ। ਮਾੜਾ ਮੋਟਾ ਚਰਨਜੀਤ ਜਿਹੜਾ ਹੈ, ਚਰਨਜੀਤ ਸਿੰਘ ਚੰਨੀ ਨੇ ਉਹ ਹਮਾਇਤ ਕੀਤੀ ਹੈ, ਲੇਕਿਨ ਉਹਨਾਂ ਨੇ ਵੀ ਇੰਜ ਕਿਹਾ ਜਿਵੇਂ ਕੋਈ ਮਤਰੇਈ ਮਾਂ ਦੇ ਨਾਲ ਮਤਰੇਈ ਮਾਂ ਵਾਲਾ ਵਿਹਾਰ ਕੀਤਾ ਗਿਆ ਚਰਨਜੀਤ ਸਿੰਘ ਚੰਨੀ ਵੱਲੋਂ। ਫਿਰ ਜੇਕਰ ਸੁਖਪਾਲ ਸਿੰਘ ਖਹਿਰਾ ਸੱਚੇ ਨੇ, ਇਮਾਨਦਾਰ ਨੇ, ਉਹਨਾਂ ਨੂੰ ਭੱਜਣ ਦੀ ਕੋਲ ਨਹੀਂ, ਕਾਨੂੰਨ ਉਹਨਾਂ ਦੇ ਨਾਲ ਹੈ। ਜੇਕਰ ਅੱਗੇ ਪੰਜਾਂ ਪੰਜ ਮਹੀਨੇ ਉਹ ਜੇਲ੍ਹ ਦੇ ਵਿੱਚ ਆਏ ਨੇ, ਉਹਨਾਂ ਨੂੰ ਜ਼ਮਾਨਤ ਮਿਲੀ, ਸਰਕਾਰ ਦੇ ਮੂੰਹ ਤੇ ਥੱਪੜ ਵੱਜਿਆ। ਜੇਕਰ ਉਹਨਾਂ ਨੇ ਪੁੱਠੇ ਸਿੱਧੇ ਹੱਥ ਮਾਰ ਕੇ ਜਾਇਦਾਦ ਤੋਂ ਆਮਦਨ ਤੋਂ ਵੱਧ ਜਾਇਦਾਦ ਨਹੀਂ ਬਣਾਈ, ਤੇ ਫਿਰ ਡਰ ਕਾਹਦਾ? ਜੇ ਅੰਡਰਗਰਾਉਂਡ ਕਿੰਨੀ ਦੇਰ ਤੱਕ ਰਹਿਣਗੇ? ਚਾਹੇ ਸੁਖਪਾਲ ਸਿੰਘ ਖਹਿਰਾ ਹੈ, ਚਾਹੇ ਉਸ ਚਾਹੇ ਉਹਨਾਂ ਦੇ ਸੁਪੁੱਤਰ ਹੈ, ਜੇ ਵਿਜੀਲੈਂਸ ਦੇ ਅਧਿਕਾਰੀ, ਪੰਜਾਬ ਪੁਲਿਸ ਪ੍ਰਸ਼ਾਸਨ ਦੀ ਜੇਕਰ ਜੇਕਰ ਇੱਛਾ ਹੋਵੇ ਤਾਂ ਉਹ ਖੁੱਡਾਂ ਦੇ ਵਿੱਚ ਵੀ ਅਪਰਾਧੀਆਂ ਨੂੰ, ਮੁਲਜ਼ਮਾਂ ਨੂੰ ਲੱਭ ਲੈਂਦੇ ਨੇ, ਤੇ ਫਿਰ ਸੁਖਪਾਲ ਸਿੰਘ ਕਿਹੜੀ ਕਿਹੜੀ ਕੋਈ ਵੱਡੀ ਸ਼ੈ ਹੈ ਜਾਂ ਚੀਜ਼ ਹੈ? ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਨਿਡਰ ਹੋ ਕੇ, ਦਲੇਰ ਹੋ ਕੇ, ਨਿਰਧੱਕ ਹੋ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਸਾਹਮਣਾ ਕਰਨਾ ਚਾਹੀਦਾ ਹੈ, ਕਿਉਂਕਿ ਕਾਂਗਰਸ ਪਾਰਟੀ ਦੀ ਨਾ ਤਾਂ ਹਾਈ ਕਮਾਨ ਤੇ ਨਾ ਕਾਂਗਰਸ ਪਾਰਟੀ ਦੇ ਪੰਜਾਬ ਤੋਂ ਆਗੂ ਨਾਲ ਨਹੀਂ। ਲੇਕਿਨ ਜੇਕਰ ਸੱਚੇ ਨੇ, ਇਮਾਨਦਾਰ ਨੇ, ਕਿਉਂਕਿ ਬੋਲਦੇ ਬਹੁਤ ਵਧੀਆ ਨੇ, ਬਹੁਤ ਵਧੀਆ ਉਹ ਕਾਲੇ ਚਿੱਠੇ ਖੋਲਦੇ ਨੇ ਭਗਵੰਤ ਮਾਨ ਹੋਣਾਂ ਦੇ, ਜਿੱਥੇ ਵੀ ਕਿਤੇ ਕੰਮ ਗਲਤ ਹੁੰਦਾ ਹੈ ਉਹਨਾਂ ਦੇ ਹਵਾਲੇ ਦਿੰਦੇ ਨੇ, ਤੱਥਾਂ ਤੋਂ ਬਿਨਾਂ ਤਾਂ ਗੱਲ ਕਰਦੇ ਹੀ ਨਹੀਂ ਸੁਖਪਾਲ ਸਿੰਘ ਖਹਿਰਾ। ਤੇ ਫਿਰ ਜੇਕਰ ਉਹਨਾਂ ਨੇ ਆਮਦਨ ਤੋਂ ਵੱਧ ਜਾਇਦਾਦ ਨਹੀਂ ਬਣਾਈ ਤੇ ਉਹਦੇ ਵੀ ਤੱਥ ਤਾਂ ਸੁਖਪਾਲ ਸਿੰਘ ਖਹਿਰਾ ਦੇ ਕੋਲ ਹੋਣੇ ਨੇ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਜਵਾਬ ਦੇਣਾ ਚਾਹੀਦਾ ਹੈ, ਨਹੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਗ੍ਰਹਿ ਮੰਤਰਾਲਾ ਹੈਵੀ ਹੋਵੇਗਾ ਸੁਖਪਾਲ ਖਹਿਰਾ ਤੇ।